ਪੰਜਾਬੀਓ, ਤੁਹਾਡੇ ਸਾਥ ਦੀ ਅੱਜ ਬਹੁਤ ਲੋੜ ਹੈ। ਸ਼ੰਭੂ ਬਾਰਡਰ ਤੋਂ ਜਗਜੀਤ ਡੱਲੇਵਾਲ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਾਨਾ ਸਿੱਧੂ ਦਾ ਮੁੜ ਬਿਆਨ ਸਾਹਮਣੇ ਆ ਰਿਹਾ ਹੈ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਭੁੱਖ ਹੜਤਾਲ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਪਰੰਤੂ ਉੱਥੇ ਹੀ ਸਰਕਾਰਾਂ ਦੇ ਵੱਲੋਂ ਇਹ ਨਵੀਂ ਸਾਜ਼ਿਸ਼ ਚੱਲੀ ਗਈ ਹੈ ਤੇ ਜਿਸ ਦੇ ਵਿੱਚ ਜਗਜੀਤ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਹਿਰਾਸਤ ਦੇ ਵਿੱਚ ਲੈ ਕੇ ਉੱਥੇ ਹੀ ਜਿਹੜਾ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਲੈ ਕੇ ਪਰਦਾ ਫਾਸ਼ ਕੀਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਭਾਨਾ ਸਿੱਧੂ ਦਾ ਕੀ ਕਹਿਣਾ ਹੈ।
ਤੇ ਸਭ ਨੂੰ ਬੇਨਤੀ ਆ ਭਰਾਵੋ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਕਿ ਅੱਜ ਆਪਣੀ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਮਰਨ ਵਰਤ ਉੱਪਰ ਬੈਠਣਾ ਸੀਗਾ, ਉਹਨਾਂ ਦਾ ਅੱਜ ਛੱਬੀ ਤਰੀਕ ਨੂੰ ਉਹਨਾਂ ਨੇ ਐਲਾਨ ਕੀਤਾ ਸੀਗਾ, ਪਰ ਅੱਜ ਜਿਹੜਾ ਕਿ ਤਿੰਨ ਕੁ ਵਜੇ ਦੇ ਦੋ ਦੋ ਤਿੰਨ ਵਜੇ ਦੀ ਖਬਰ ਆ ਵੀ ਉਹ ਉੱਥੇ ਕਿ ਢਾਈ ਤਿੰਨ ਸੌ ਬੰਦਾ ਪ੍ਰਸ਼ਾਸਨ ਦਾ ਗਿਆ ਤੇ ਡੱਲੇਵਾਲ ਸਾਹਿਬ ਨੂੰ ਚੱਕ ਲਿਆ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜੇਕਰ ਸੱਤਰ ਸਾਲ ਦਾ ਬਜ਼ੁਰਗ ਸਾਡੇ ਲਈ ਇੰਨਾ ਸੰਘਰਸ਼ ਕਰ ਰਿਹਾ ਹੈ, ਸਾਡੇ ਲਈ ਆਪਣੀ ਜਾਨ ਤੱਕ ਦੀ ਪਰਵਾਹ ਨਹੀਂ ਕਰ ਰਿਹਾ, ਤਾਂ ਸਾਨੂੰ ਸਭ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ। ਮੇਰੀ ਸਭ ਨੂੰ ਬੇਨਤੀ ਹੈ ਵੀ ਸਾਰੇ ਜਾਣੇ ਡੱਲੇਵਾਲ ਸਾਹਿਬ ਦਾ ਸਾਥ ਦਿਓ। ਉਹਨਾਂ ਨੂੰ ਕਿਸ ਪ੍ਰਕਾਰ ਕਿਉਂ ਚੱਕਿਆ ਗਿਆ, ਕਿਉਂਕਿ ਉਹਨਾਂ ਨੇ ਜਦੋਂ ਸਾਫ਼ ਗੱਲ ਕਹਿਤੀ ਵੀ ਅਸੀਂ ਕਿਸੇ ਦਾ ਟਕਰਾਅ ਨਹੀਂ, ਇਸ ਤਾਂ ਆਪਦਾ ਭਾਈ ਆਪਣਾ ਜਿਹੜਾ ਕਿ ਮਰਨ ਵਰਤ ਉੱਪਰ ਉੱਪਰ ਬੈਠਾਂਗੇ ਜਦੋਂ ਸਰਕਾਰ ਸਾਡੀਆਂ ਗੱਲਾਂ ਮੰਨਣ ਨੂੰ ਤਿਆਰ ਨਹੀਂ। ਇਸ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਹਜੇ ਮੈਂ ਦੇਖਿਆ ਮੀਡੀਆ ਦੇ ਵਿੱਚ ਵੀ ਇਹ ਗੱਲ ਨਹੀਂ ਚੱਲੀ, ਮੀਡੀਆ ਨੇ ਵੀ ਖਬਰ ਨਹੀਂ ਚਲਾਈ। ਤਾਂ ਤੁਹਾਨੂੰ ਮੇਰੇ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਡੱਲੇਵਾਲ ਸਾਹਿਬ ਦਾ ਸਾਥ ਦਈਏ ਤੇ ਖਨੌਰੀ ਬਾਰਡਰ ਤੇ ਪਹੁੰਚੀਏ। ਸਾਡੀ ਤਰੀਕ ਆ ਅੱਜ, ਤਰੀਕ ਭੁਗਤਣ ਤੋਂ ਬਾਅਦ ਅਸੀਂ ਉੱਥੇ ਪਹੁੰਚਦੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੱਡੀ ਗਿਣਤੀ ਦੇ ਵਿੱਚ ਆਪਾਂ ਡੱਲੇਵਾਲ ਦਾ ਸਾਥ ਦਈਏ। ਜਿੰਨੇ ਵੀ ਜਾਣੇ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣਦੇ ਹੋ, ਉਹਨਾਂ ਨੂੰ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਰਾਤ ਨੂੰ ਉਹਨਾਂ ਨੂੰ ਚੱਕ ਲਿਆ, ਕਿਉਂਕਿ ਉਹ ਸੁੱਤੇ ਪਏ ਸੀਗੇ। ਸੁੱਤੇ ਪਏ ਨੂੰ ਟਰਾਲੀ ਦੇ ਵਿੱਚ ਚੱਕ ਕੇ ਪ੍ਰਸ਼ਾਸਨ ਲੈ ਗਿਆ। ਇਸ ਕਰਕੇ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ, ਗਲਤੀ ਆ ਕਿ ਇਸ ਪ੍ਰਕਾਰ ਜਿਹੜਾ ਚੱਕਿਆ ਜਾ ਰਿਹਾ। ਹੁਣ ਸਾਨੂੰ ਸਭ ਨੂੰ ਬੇਨਤੀ ਹੈ, ਅਸੋਂ ਅਸੀਂ ਆ ਪਾਰਟੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਆਓ ਉਸ ਸੰਘਰਸ਼ੀ ਯੋਧੇ ਦਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦਈਏ, ਜਿਹੜਾ ਕਿ ਇੰਨੀਆਂ ਬਿਮਾਰੀਆਂ ਦੇ ਬਾਵਜੂਦ ਵੀ ਜਿਹੜੀ ਸਾਡੇ ਪੰਜਾਬ ਦੀ ਲੜਾਈ ਲੜ ਰਿਹਾ, ਸਾਡੀ ਪੰਜਾਬ ਦੀ ਕਿਸਾਨੀ ਬਚਾਉਣ ਲਈ ਲੜਾਈ ਲੜ ਰਿਹਾ। ਤਾਂ ਸਾਨੂੰ ਸਭ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦੇਣਾ ਚਾਹੀਦਾ ਹੈ। ਖਨੌਰੀ ਸ਼ੰਭੂ ਬਾਰਡਰ ਤੇ ਪਹੁੰਚੋ, ਉੱਥੇ ਆਪਣੀ ਗਿਣਤੀ ਵਧਾਓ। ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣਾ ਬਣਦਾ ਯੋਗਦਾਨ ਪਾਈਏ। ਆਓ ਹੁਣ ਘਰਾਂ ਦੇ ਵਿੱਚ ਨਾ ਬੈਠੇ ਰਹੀਏ। ਤੁਹਾਨੂੰ ਪਤਾ ਹੀ ਆ ਵੀ ਜਿਹੜੇ ਬਜ਼ੁਰਗ ਨੇ ਪ੍ਰਣ ਕਰ ਲਿਆ ਬਈ ਮੈਂ ਲੋਕਾਂ ਲਈ ਆਪਣੀ ਜਾਨ ਦੇਣੀ ਹੈ, ਮੈਂ ਲੋਕਾਂ ਲਈ ਮਰਨ ਵਰਤ ਤੇ ਬੈਠਣ ਲਈ ਜਾ ਰਿਹਾ। ਹੁਣ ਲੋਕ ਦੇਖਦੇ ਆ ਵੀ ਆਪਾਂ ਨੇ ਕਿੰਨੇ ਕੁ ਸਾਥ ਦਿੰਦੇ ਨੇ, ਕਿੰਨੇ ਕੁ ਡੱਲੇਵਾਲ ਸਾਹਿਬ ਦੇ ਨਾਲ ਖੜਦੇ ਨੇਗੇ, ਜਿਨ੍ਹਾਂ ਨੇ ਹਮੇਸ਼ਾ ਤੋਂ ਹੀ ਪੰਜਾਬ ਦੀ ਲੜਾਈ ਲੜੀ ਹੈ, ਕਿੰਨੇ ਸਾਲਾਂ ਤੋਂ ਪੰਜਾਬ ਦੀ ਲੜਾਈ ਲੜਦੇ ਆ ਰਹੇ ਨੇ ਉਹ ਬਜ਼ੁਰਗ।
ਨੌਜਵਾਨੋ, ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨੋ ਕਿਤੇ ਲੀਡਰਾਂ ਪਿੱਛੇ ਭੱਜ ਲੈਂਦੇ ਹੋ, ਕਿਤੇ ਕਿਸੇ ਪਿੱਛੇ ਭੱਜ ਲੈਂਦੇ ਹੋ, ਕਿਤੇ ਕਲਾਕਾਰਾਂ ਪਿੱਛੇ ਭੱਜ ਲੈਂਦੇ ਹੋ, ਕਿਤੇ ਬਾਹਰ ਨੂੰ ਭੱਜ ਲੈਂਦੇ ਹੋ। ਜਿਹੜੀ ਪੰਜਾਬ ਦੀ ਧਰਤੀ, ਜਿਹੜੀ ਜ਼ਮੀਨ ਬਚਾਉਣ ਦੀ ਲੜਾਈ ਹੈ, ਜਿਹਦੀ ਲੜਾਈ ਸਾਡੀਆਂ ਜਥੇਬੰਦੀਆਂ ਲੜ ਰਹੀਆਂ ਨੇਗੀਆਂ, ਆਓ ਇਕੱਠੇ ਹੋ ਕੇ ਨੌਜਵਾਨਾਂ ਦਾ ਸਾਥ ਦਈਏ, ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਪਹੁੰਚੀਏ। ਅਸੀਂ ਵੀ ਪਹੁੰਚਾਂਗੇ ਜਦੋਂ ਮੇਰੀ ਆਹ ਤਰੀਕ ਖਤਮ ਹੋ ਗਈ। ਮੈਂ ਹੁਣ ਨੂੰ ਨਹੀਂ ਪਹੁੰਚਣਾ, ਸਾਡੀ ਇਹ ਤਰੀਕ ਆ, ਤਰੀਕ ਤੋਂ ਬਾਅਦ ਮੈਂ ਉੱਥੇ ਪਹੁੰਚਦਾ। ਆਓ ਨੌਜਵਾਨੋ, ਸਾਰੇ ਜਾਣੇ ਖਨੌਰੀ ਬਾਰਡਰ ਤੇ ਚੱਲੋ। ਤੇ ਸਭ ਨੂੰ ਮੇਰੀ ਬੇਨਤੀ ਆ ਵੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਡੱਲੇਵਾਲ ਸਾਹਿਬ ਨੂੰ ਰਾਤ ਜਿਹੜਾ ਕਿ ਦੁਬਾਰਾ ਫਿਰ ਮੈਂ ਵਾਰ-ਵਾਰ ਇਹੀ ਅਪੀਲ ਕਰਦਾ ਵੀ ਰਾਤ ਪ੍ਰਸ਼ਾਸਨ ਨੇ ਢਾਈ ਤਿੰਨ ਸੌ ਬੰਦਾ ਪੁਲਿਸ ਦਾ ਆ ਕੇ ਸੁੱਤੇ ਪਏ ਸੀਗੇ ਡੱਲੇਵਾਲ ਸਾਹਿਬ ਸੁੱਤੇ ਪਿਆਂ ਨੂੰ ਉਹਨਾਂ ਨੂੰ ਟਰਾਲੀ ਦੇ ਵਿੱਚ ਆ ਕੇ ਭੰਨ ਤੋੜ ਕਰਕੇ ਪ੍ਰਸ਼ਾਸਨ ਚੱਕ ਕੇ ਲੈ ਗਿਆ। ਆ ਜਾਓ, ਆਪਾਂ ਛਡਾਉਣ ਵੀ ਜਾਣਦੇ ਹਾਂ, ਆਪਾਂ ਬਾਹਰ ਵੀ ਲਿਆਉਣ ਜਾਣ ਜਾਣਦੇ ਹਾਂ। ਜਿਹੜੀ ਗੱਲ ਡੱਲੇਵਾਲ ਸਾਹਿਬ ਨੇ ਜੇ ਧਾਰਨ ਕਰ ਲਈ, ਅਸੀਂ ਉਸੇ ਦੇ ਉਹਨਾਂ ਦੀ ਗੱਲ ਤੇ ਫੁੱਲ ਚੜਾਵਾਂਗੇ। ਜਿੰਨਾ ਟਾਈਮ ਜਿਹੜਾ ਸਰਕਾਰ ਸਾਡੀਆਂ ਮੰਗਾਂ ਮੰਨੇ, ਸਾਡੀਆਂ ਸਰਕਾਰ ਜੋ ਡੱਲੇਵਾਲ ਸਾਹਿਬ ਕਹਿ ਰਹੇ ਨੇ, ਜੋ ਸਾਡੇ ਜਥੇਬੰਦੀਆਂ ਕਹਿ ਰਹੇ ਨੇ ਸਾਨੂੰ ਐਮਐਸਪੀ ਮਿਲਣੀ ਚਾਹੀਦੀ, ਜੋ ਸਾਡੀਆਂ ਮੰਗਾਂ ਨੇ ਉਹ ਮੰਨੇ, ਤੇ ਨਹੀਂ ਫਿਰ ਅਸੀਂ ਸੰਘਰਸ਼ ਜਿਹੜਾ ਹੋਰ ਤੇਜ਼ ਕਰਾਂਗੇ, ਲੜਾਈ ਹੋਰ ਤੇਜ਼ ਕਰਾਂਗੇ। ਇਸ ਲੜਾਈ ਦੇ ਵਿੱਚ ਸਾਨੂੰ ਸਭ ਨੂੰ ਸਾਥ ਦੇਣ ਦੀ ਲੋੜ ਆ। ਮੇਰੇ ਸਾਰੇ ਨੌਜਵਾਨਾਂ ਨੂੰ, ਭੈਣਾਂ ਭਰਾਵਾਂ ਨੂੰ, ਵੀਰ ਬਜ਼ੁਰਗਾਂ ਨੂੰ ਬੇਨਤੀ ਹੈ ਵੀ ਆਓ ਖਨੌਰੀ ਬਾਰਡਰ ਤੇ ਪਹੁੰਚ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦਈਏ। ਤੇ ਸਾਰੇ ਪੰਧੇਰ ਸਾਹਿਬ ਨੇ ਉੱਥੇ, ਸਰਜੀਤ ਫੂਲ ਜੀ ਨੇਗੇ, ਸਾਰੀਆਂ ਜਥੇਬੰਦੀਆਂ ਨੇਗੀਆਂ। ਬਾਕੀ ਮੇਰੀ ਅਪੀਲ ਇਹੀ ਆ ਕਿ ਜਿਹੜੀਆਂ ਦੂਜੀਆਂ ਸਾਡੀਆਂ ਜਥੇਬੰਦੀਆਂ ਨੇਗੀਆਂ, ਜਿੰਨੀਆਂ ਵੀ ਸਾਡੇ ਦੂਜੀਆਂ ਜਥੇਬੰਦੀਆਂ ਨੇਗੀਆਂ, ਆਪੋ ਆਪਣੇ ਵਖਰੇਵੇਂ ਦੂਰ ਕਰਕੇ ਇਹ ਲੜਾਈ ਇੱਕ ਆ। ਜੇ ਹੁਣ ਇੱਕ ਬਜ਼ੁਰਗ ਨੇ ਐਡੀ ਵੱਡੀ ਧਾਰਨ ਕਰ ਲਿਆ ਕਿ ਮੈਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ, ਤਾਂ ਸਾਡੇ ਜਿੰਨੀਆਂ ਵੀ ਦੂਜੇ ਦੂਸਰੇ ਜਥੇਬੰਦੀਆਂ ਨੇ, ਮੇਰੀ ਹੱਥ ਬੰਨ੍ਹ ਕੇ ਉਹਨਾਂ ਚਰਨਾਂ ਦੇ ਵਿੱਚ, ਆਗੂਆਂ ਦੇ ਪੈਰਾਂ 'ਚ ਬੇਨਤੀ ਹੈ ਵੀ ਤੁਸੀਂ ਦੇਖੋ ਹੁਣ ਇਸ ਲੜਾਈ ਦੇ ਲਈ ਇਕੱਠੇ ਹੋ, ਦੂਸਰੀਆਂ ਜਥੇਬੰਦੀਆਂ ਵੀ ਸਾਥ ਦੇਣ। ਬੇਸ਼ੱਕ ਉਗਰਾਹਾਂ ਜਥੇਬੰਦੀ ਦੀ ਗੱਲ ਕਰ ਲਓ, ਬੇਸ਼ੱਕ ਰਾਜੇਵਾਲ ਸਾਹਿਬ ਦੀ ਗੱਲ ਕਰ ਲਓ, ਬੇਸ਼ੱਕ ਜਿੰਨੀਆਂ ਵੀ ਸਾਡੇ ਕਾਦੀਆਂ ਦੀ ਜਥੇਬੰਦੀਆਂ ਦੀ ਗੱਲ ਕਰ ਲਓ, ਡਕੌਂਦਾ ਦੀ ਗੱਲ ਕਰ ਲਓ, ਜਿੰਨੀਆਂ ਵੀ ਸਾਡੇ ਸਤਿਕਾਰਯੋਗ ਆਗੂ ਨੇ, ਉਹਨਾਂ ਨੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹੁਣ ਸਾਨੂੰ ਸਾਨੂੰ ਅਲੱਗ-ਅਲੱਗ ਹੋਣ ਦੀ ਲੋੜ ਨਹੀਂ, ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਦੂਜੀਆਂ ਜਥੇਬੰਦੀਆਂ ਵੀ ਨਾਲ ਤੁਰਨ, ਸਾਰੀਆਂ ਇਕੱਠੀਆਂ ਹੋ ਕੇ ਜਿਹੜੀਆਂ ਆਪਾਂ ਲੜਾਈ ਲੜੀਏ। ਡੱਲੇਵਾਲ ਸਾਹਿਬ ਜੀ ਅੱਜ ਮਰਨ ਵਰਤ ਦੇ ਉੱਪਰ ਬੈਠਣ ਲਈ ਜਾ ਰਹੇ ਨੇ, ਤਾਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨਾ ਚਾਹੀਦਾ। ਇੰਨੇ ਕਿ ਮੇਰੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀ ਕਾਮਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਨਾ ਗੱਲ ਕਿਹਾ ਕਰੋ, ਦੇਖੋ ਜੀ ਤਾਂ ਕਿਸਾਨ ਨੇ ਤਾਂ ਇੱਕ ਜਥੇਬੰਦੀ ਦਾ ਬੈਠਾ ਹੈ। ਦੇਖੋ ਇਹ ਤਾਂ ਕੰਮ ਹੀ ਹੁੰਦਾ ਜਿਹੜਾ ਲੀਡਰਾਂ ਸਰਕਾਰਾਂ ਨੇ ਸਾਡੇ ਦਿਮਾਗ ਦੇ ਵਿੱਚ ਬਿਠਾਤਾ, ਉਹਦੇ ਖਿਲਾਫ ਬੋਲੀ ਜਾਂਦਾ, ਉਹਦੇ ਖਿਲਾਫ ਬੋਲੀ ਜਾਂਦਾ। ਲੜਨ ਵਾਲੇ ਲੋਕਾਂ ਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਸਾਡੀ ਲੜਾਈ ਆ ਸਰਕਾਰਾਂ ਨਾਲ, ਲੀਡਰਾਂ ਨਾਲ, ਸਾਡੀ ਲੜਾਈ ਸਿਸਟਮ ਨਾਲ ਲੜਾਈ ਆ। ਇਹ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਵੀ ਸਾਡੀ ਲੜਾਈ ਜਿਹੜੀ ਸਿਸਟਮ ਨਾਲ ਲੜਾਈ ਆ, ਸਾਡੀ ਲੜਾਈ ਆਪਸ ਦੇ ਵਿੱਚ ਨਹੀਂ ਹੋਣੀ ਚਾਹੀਦੀ। ਬੇਸ਼ੱਕ ਉਹ ਧਾਰਮਿਕ ਜਥੇਬੰਦੀਆਂ ਨੇ, ਬੇਸ਼ੱਕ ਉਹ ਕਿਸਾਨ ਜਥੇਬੰਦੀਆਂ ਨੇ, ਬੇਸ਼ੱਕ ਉਹ ਮਜ਼ਦੂਰ ਜਥੇਬੰਦੀਆਂ ਨੇ, ਸਾਡੇ ਸਾਰਿਆਂ ਦੀ ਲੜਾਈ ਸਿਸਟਮ ਨਾਲ ਹੋਣੀ ਚਾਹੀਦੀ। ਸਾਨੂੰ ਆਪਸ ਦੇ ਵਿੱਚ ਇੱਕ ਦੂਸਰੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ।